Pakistan ਤੇ ਹਿੰਦੁਸਤਾਨ ਦੇ ਵਿੱਚ ਕੁਝ ਜੰਗੀ ਭਾਣੇ ਵਾਪਰ ਗਏ, ਜਿਹਦਾ ਅਸਰ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਵੀ ਪਿਆ, ਉਹ ਬਹੁਤ ਵੱਡਾ ਦੁਖਦਾਇਕ ਹੈ। ਤੇ ਸਭ ਤੋਂ ਪਹਿਲਾਂ ਉਹ ਜਿਹੜਾ ਸ਼ੈੱਲ ਡਿੱਗਿਆ, ਜਿਹਦੇ ਵਿੱਚ ਤਿੰਨ ਸਿੰਘ ਜਿਹੜੇ ਇੱਥੇ ਹੁਣ ਆਪਾਂ ਭਾਈ ਅਮਰਜੀਤ ਸਿੰਘ ਜੀ ਦੇ ਬੈਠੇ ਗ੍ਰਹਿ ਵਿਖੇ, ਭਾਈ ਅਮਰੀਕ ਸਿੰਘ ਜੀ, ਭਾਈ ਰਣਜੀਤ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ ਦੇ ਹਾਲੇ ਉਮਰ ਬਹੁਤ ਥੋੜ੍ਹੀ ਸੀ, ਪਰ ਮੌਤ ਦੇ ਮੂਹਰੇ ਕਿਸੇ ਦਾ ਜਿਹੜਾ ਜ਼ੋਰ ਨਹੀਂ ਚੱਲਦਾ। ਪਰ ਜਿਸਲੇ ਕਈ ਵਾਰੀ ਇਹ ਅਚਨਚੇਤੀ ਭਾਣੇ ਵਾਪਰ ਜਾਂਦੇ ਆ, ਜਿਹਦੇ ਨਾਲ ਪਰਿਵਾਰ ਵੀ ਹਿੱਲ ਜਾਂਦਾ, ਬਾਕੀ ਜਿਹੜੇ ਸਕੇ ਸੰਬੰਧੀ ਜਾਂ ਦੂਏ ਸਨੇਹ ਰੱਖਣ ਵਾਲੇ, ਉਹਨਾਂ ਦੇ ਵੀ ਹਿਰਦੇ ਦੀ ਪੀੜਾ ਵੱਡੀ ਬਣ ਜਾਂਦੀ ਹੈ। ਤੇ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨਾਲ ਦੁੱਖ ਸਾਂਝਾ ਕਰਨ ਆਏ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਮਹਾਨ ਸੰਸਥਾ ਆ, ਦੁੱਖ ਦੇ ਵਿੱਚ ਹਮੇਸ਼ਾ ਹੀ ਅੱਗੇ ਵੱਧਦੀ ਆ। ਸੋ ਥੋੜ੍ਹਾ ਬਹੁਤਾ ਜਿੰਨਾ ਕੁ ਇਹਨਾਂ ਦੇ ਅਸੀਂ ਜ਼ਖਮਾਂ ਤੇ ਤਾਂ ਮੱਲ੍ਹਮ ਨਹੀਂ ਲਾ ਸਕਦੇ, ਕਿਉਂਕਿ ਵੱਡੇ ਦੁੱਖ ਆ, ਪਰ ਥੋੜ੍ਹੀ ਬਹੁਤੀ ਸਹਾਇਤਾ ਰੂਪ ਦੇ ਵਿੱਚ ਅੱਜ ਇਹਨਾਂ ਦੇ ਕੋਲ ਪਹੁੰਚੇ ਸੀ। ਉਹ ਦੁੱਖ ਸਾਂਝਾ ਕਰਨ ਵੀ ਪਹੁੰਚੇ ਸੀ। ਤੇ ਭਾਈ ਅਮਰਜੀਤ ਸਿੰਘ, ਬੱਚੇ ਛੋਟੇ, ਬੇਟੀ ਦੋ, ਦੂਜੀ ਕਲਾਸ ਪੜ੍ਹਦੀ, ਬੇਟਾ 8ਵੀਂ ਚ ਪੜ੍ਹਦਾ। ਆਪ ਵੀ ਉਹ ਬੀਬਾ ਜਿਹੜੀ ਆ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਲੱਗੀ ਆ। ਪਹਿਲਾਂ ਤਾਂ ਮੈਂ ਸੈਂਟਰ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਮਿਨੋਰਟੀ ਕਮਿਊਨਿਟੀ ਦਾ ਕੁਝ ਕੋਟਾ ਹੁੰਦਾ ਸੀ, ਜਿਹਦੇ ਵਿੱਚ ਸਿੱਖ ਵੀ ਫਾਲ ਕਰਦੇ ਸੀ। ਉਹ ਥੋੜ੍ਹੀ ਬਹੁਤੀ ਜਿਹੜੀ ਸਹਾਇਤਾ ਆ, ਉਹ ਆ ਜਾਂਦੀ ਸੀ, ਉਹ ਸਾਰੀ ਦੀ ਸਾਰੀ ਬੰਦ ਕਰਕੇ ਇਹਨਾਂ ਨੇ ਮਿਨੋਰਟੀ ਕਮਿਊਨਿਟੀ ਦੇ ਨਾਲ ਸਾਰਾ ਜਿਹੜਾ ਬਹੁਤ ਵੱਡਾ ਧੱਕਾ ਕੀਤਾ। ਦੂਸਰਾ, ਇੱਥੋਂ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਜਿਹੜੇ ਪਰਿਵਾਰ ਸਾਰੇ ਹੀ, ਕਿਉਂਕਿ ਹੋਰ ਡੈਥਸ ਵੀ ਹੋਈਆਂ, ਉਹਨਾਂ ਪਰਿਵਾਰਾਂ ਨੂੰ ਉਚੇਚੇ ਤੌਰ ਦੇ ਉੱਤੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ, ਤਾਂ ਕਿ ਟੱਬਰ ਦਾ ਜੀਅ ਤਾਂ ਚਲੇ ਗਿਆ, ਉਹ ਤਾਂ ਉਹ ਮੁੜਨਾ ਨਹੀਂ ਵਾਪਸ, ਦੁੱਖ ਵੀ ਬਹੁਤ ਵੱਡਾ, ਪਰ ਬੰਦੇ ਲਈ ਰੋਜੀ ਰੋਟੀ ਵੀ ਜਿਹੜੀ ਜ਼ਰੂਰੀ ਹੁੰਦੀ, ਇਕਨੋਮਿਕ ਫੈਕਟਰ ਵੀ ਵੱਡਾ ਹੁੰਦਾ। ਸੋ ਇਹਨਾਂ ਨੂੰ ਮੈਂ ਬੇਨਤੀ ਕਰੂੰਗਾ, ਅਮਰ ਓਲਾ ਜੀ ਨੂੰ, ਤੇ ਉਹ ਕਿਰਪਾ ਕਰਕੇ ਇਹਨਾਂ ਪਰਿਵਾਰਾਂ ਦਾ ਉਚੇਚੇ ਤੌਰ ਤੇ ਧਿਆਨ ਰੱਖਣ, ਕਿਉਂਕਿ ਇਹ ਲੜਾਈ ਸ਼ੁਰੂ ਹੁੰਦੇ ਸਾਰ ਪਹਿਲੀਆਂ ਮੌਤਾਂ ਦੇ ਵਿੱਚ ਇਹ ਆ ਚਾਰ ਜੀ ਆ, ਬਾਕੀ ਦੂਸਰੇ ਵੀ ਵਿੱਚ ਮੈਨੂੰ ਦੱਸਿਆ ਵੀ ਮੁਸਲਮਾਨ ਸੀ, ਇੱਕ ਹਿੰਦੂ ਪਰਿਵਾਰ ਵੀ ਸੀ। ਇਹਨਾਂ ਸਾਰਿਆਂ ਦਾ ਉਚੇਚਾ ਜਿਹੜਾ ਆ ਉਹ ਧਿਆਨ ਰੱਖਿਆ ਜਾਵੇ। ਸੋ ਮੈਂ ਜਿੱਥੇ ਦੁੱਖ ਦਾ ਵੀ ਪ੍ਰਗਟਾਵਾ ਕਰਦਾ ਪਰਿਵਾਰ ਦੇ ਨਾਲ ਬੈਠ ਕੇ, ਉੱਥੇ ਇਹ ਵੀ ਕਿਉਂਕਿ ਮੈਂ ਬੈਠਾ ਹੁਣ ਬੱਚਿਆਂ ਵੱਲ ਵੀ ਨਿਗਾਹ ਮਾਰਦਾ ਸੀ ਤੇ ਸਾਰੀ ਫੁਲਵਾੜੀ ਵੀ ਆਲੇ ਦੁਆਲੇ ਇੱਥੇ, ਕਿਉਂਕਿ Sikh Student Federation, All India Sikh Student Federation ਦਾ ਬੜਾ ਵੱਡਾ ਹਰਿਆਵਲ ਦਸਤਾ ਰਿਹਾ ਇੱਥੇ ਜੰਮੂ ਕਸ਼ਮੀਰ ਦੇ ਵਿੱਚ ਵੀ ਉਚੇਚੇ ਤੌਰ ਦੇ ਉੱਤੇ। ਸੋ ਉਹਨਾਂ ਵੱਲੋਂ ਵੀ ਸੀ ਤੇ ਮੈਂ ਵੀ ਆਪ ਯਤਨ ਕਰੂੰਗਾ ਕਿ ਬੱਚੇ ਜਿਹੜੇ ਇਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਨਿਰੰਤਰ ਜਾਰੀ ਰਹੇ।